ਏਸੀ ਹੈ ਅੱਜ ਕੱਲ੍ਹ ਤੀਹ ਤੇ ਚੱਲੂਗਾ, ਜੂਨ 'ਚ ਜਾ ਕੇ ਇਹ ਉਨੱਤੀ ਤੇ ਹੋਊਗਾ, ਜੁਲਾਈ ਅਗਸਤ ਉਦੋਂ ਇਹ ਅਠਾਈ ਤੇ ਹੋਊਗਾ, ਅਠਾਈ ਲਾਸਟ।
ਹੂੰ ਅਠਾਈ ਲਾਸਟ ਹੈ, ਅਠਾਈ ਤੋਂ ਉੱਪਰ।
ਤੁਸੀਂ ਕਦੇ ਆਉਂਦੇ ਹੋ, ਤੁਸੀਂ ਕਦੇ ਵੀ ਦੇਖੋ ਸਾਡੇ ਏਸੀ ਕਦੇ ਇਸ ਤੋਂ ਹੇਠ ਆਉਂਦੀ ਨਹੀਂ, ਕਿਉਂਕਿ ਹੁਣ ਕਈ ਕਹਿਣਗੇ ਵੀ ਤੁਸੀਂ ਏਸੀ ਇੰਨਾ ਕਿਉਂ ਚਲਾਉਂਦੇ ਹੋ?
ਹੂੰ
ਭਾਈ ਆਫਿਸ ਹੈ, ਬੱਚੇ ਬੈਠੇ ਨੇ, ਕੰਮ ਕਰ ਰਹੇ ਨੇ, ਬਹੁਤ ਸਾਰੇ ਬੱਚੇ ਨੇ ਇੱਥੇ, ਪੜ੍ਹਦਾ ਹੋ ਜੂਗੀ, ਪਰ ਅਸੀਂ ਉਨਾ ਕੁ ਚਲਾਉਂਦੇ ਹਾਂ ਜਿੰਨੇ ਕੁ ਨਾਲ ਕੰਫਰਟ ਰਹੇ।
ਹੂੰ
ਵੱਧ ਚਲਾਓਗੇ, ਫਰਿੱਜ ਨੂੰ ਭਰ ਭਰ ਕੇ ਖਾਓਗੇ, ਫਿਰ ਡਾਕਟਰਾਂ ਕੋਲੇ ਪੈਸੇ ਲਟਾਈ ਜਾਇਓ, ਇਹ ਤੁਹਾਡੇ ਉਹ ਖਾਣਾ ਦਾਣਾ ਖਰਾਬ ਕਰਕੇ ਤੁਹਾਡਾ ਸੱਤਿਆਨਾਸ਼ ਕਰੂਗਾ। ਏਸੀ ਨੂੰ ਪੱਚੀ ਤੇ ਚਲਾਓ, ਚੌਵੀ ਤੇ ਚਲਾਓ, ਵੀਹ ਤੇ ਚਲਾਓ, ਫਿਰ ਥੋੜ੍ਹੇ ਜਿਹੇ ਚਿਰ ਬਾਅਦ ਇਹ ਐ ਮੈਨੂੰ ਵੀ ਚਾਲੀ ਕੁ ਸਾਲ ਦਾ ਬੰਦਾ ਕਹਿੰਦਾ ਵੀ ਗੋਡੇ ਜੁੜ ਗਏ,
ਉਹ ਫਿਰ ਤਾਂ ਹੀ ਜੁੜ ਜਾਂਦੇ ਨੇ ਉਹ।
ਗੋਡੇ ਜੁੜ ਗਏ। ਪਾਣੀ ਕੱਢ ਦਿੰਦਾ ਵਿੱਚੋਂ, ਅਗਲਾ ਕਹਿੰਦਾ ਵੀ ਤੇਰਾ ਫਲਾਨਾ ਜੂਸ ਕੱਢ ਦੂੰ। ਏਸੀ ਇਹੋ ਜਿਹੀ ਚੀਜ਼ ਹੈ ਜਿਹੜਾ ਬੰਦੇ ਦਾ ਜੂਸ ਕੱਢਦੀ ਹੈ।
ਏਸੀ ਜੂਸ ਕੱਢ ਦਿੰਦਾ ਬੰਦੇ ਦਾ।
ਜੋ ਤੁਸੀਂ ਬਾਹਰੋਂ ਪਸੀਨੇ ਨਾਲ ਭਿੱਜੇ ਭਿਜਾਏ ਆਓ, ਅੰਦਰ ਆ ਕੇ ਬੈਠੇ ਰਹੋ, ਤੁਹਾਨੂੰ ਹਵਾ ਨਹੀਂ ਲੱਗਣੀ ਚਾਹੀਦੀ, ਏਸੀ ਚੱਲਦਾ ਹੋਵੇ।
ਹੂੰ
ਦੋ ਮਿੰਟਾਂ ਦੇਖੋ ਵੀ ਤੁਹਾਡਾ ਪਸੀਨਾ ਸੁੱਕ ਗਿਆ, ਕਿੱਧਰ ਗਿਆ, ਲੈ ਗਿਆ ਜਾ ਕੇ। ਪਹਿਲਾਂ ਜਿਹੜਾ ਹੈਗਾ ਸੀ ਉਹ ਚੱਕਿਆ, ਉਸ ਤੋਂ ਬਾਅਦ ਉਹਨੇ ਚਮੜੀ ਚੋਂ ਖਿੱਚਣਾ, ਜਿਵੇਂ ਸਰਿੰਜ ਭਰੀ ਹੁੰਦੀ ਹੈ,
ਹੂੰ ਐਂ ਖਿੱਚ ਖਿੱਚ ਕੇ ਸੱਟਣਾ ਵਾ।
ਖਿੱਚ ਖਿੱਚ ਕੇ ਕਰਦਾ। ਇਸ ਕਰਕੇ ਮਸ਼ੀਨਾਂ ਨੂੰ ਖੇਡ ਨਾ ਸਮਝੋ। ਮਸ਼ੀਨਾਂ ਬਣਾਉਣ ਵਾਲਿਆਂ ਨੇ ਆਪਦੀ ਹੈਸੀਅਤ, ਲੋਕਾਂ ਦੀ ਹੈਸੀਅਤ ਮੁਤਾਬਕ ਬਣਾਈਆਂ ਨੇ, ਉਹ 'ਚ ਫੀਚਰ ਪਾਏ ਨੇ, ਉਹਨਾਂ ਦੀਆਂ ਕੀਮਤਾਂ ਵੀ ਵਧਾਈਆਂ ਨੇ। ਉਹਨਾਂ ਦਾ ਮਤਲਬ ਵੀ ਬਣਦਾ ਕੀਮਤ ਵਧਾਉਣ ਦਾ ਜਦੋਂ ਅਸੀਂ ਉਹ ਚੀਜ਼ ਭਾਲਦੇ ਹਾਂ। ਪਰ ਆਮ ਲੋਕਾਂ ਨੂੰ ਜਿਹੜਾ ਝੁੱਗਾ ਚੌੜਾ ਨਹੀਂ ਕਰਾਉਣਾ ਚਾਹੀਦਾ ਤੇ ਕੰਪਨੀਆਂ ਦੇ ਮਗਰ ਨਾ ਪਾਓ ਵੀ ਕਿਹੜੀ ਕੰਪਨੀ ਕਿਹੜੀ ਕੰਪਨੀ, ਉਹਦਾ ਚਾਰਟ ਮੰਗਿਆ ਕਰੋ, ਉਹਨੂੰ ਮਿਲਾਇਆ ਕਰੋ ਵੀ ਲੈ ਵੀ ਭਾਈ ਉੱਥੇ ਤੁਸੀਂ ਦੇਖੋ ਤੁਹਾਡੇ ਕੋਲੇ ਗੋਦਰੇਜ ਦਾ, ਤੁਹਾਡੇ ਕੋਲ ਡੈਕਨ ਦਾ, ਤੁਹਾਡੇ ਕੋਲ ਐਲ ਜੀ ਦਾ ਜਾਂ ਮਿਤਸੂਬਿਸ਼ੀ ਦਾ, ਵੀ ਆਹ ਇੰਨੀ ਬਿਜਲੀ ਲੈ ਕੇ ਇੰਨੇ ਵਾਟ ਸਾਡੀ ਕੱਢਦਾ।
ਹੂੰ
ਫੀਚਰਾਂ ਨੂੰ ਛੱਡ ਦਿਓ
ਸਰ, ਇੱਕ ਛੋਟਾ ਜਿਹਾ ਸਵਾਲ ਆ ਮੇਰਾ।
ਜੀ।
ਕਈ ਏਰੀਏ ਦੇ ਵਿੱਚ ਅੱਜ ਵੀ ਬਿਜਲੀ ਦਾ ਜਿਹੜਾ, ਜਿਵੇਂ ਹੁਣ ਆਪਾਂ ਨੂੰ ਦੋ ਸੌ ਵੀਹ ਚਾਹੀਦੀ ਆ, ਬਿਜਲੀ ਦਾ ਜਿਹੜਾ ਵੋਲਟੇਜ ਆ ਉਹ ਘੱਟ ਹੁੰਦੀ ਆ।
ਹਾਂਜੀ
ਉਹ ਕੀ ਕਰਦੇ ਨੇ, ਬਾਹਰ ਮੀਟਰ ਤੋਂ ਘਰ ਦੀ ਬਿਜਲੀ ਦੇ ਵਿਚਾਲੇ ਇੱਕ ਸਟੈਪਲਾਈਜ਼ਰ ਲਾ ਲੈਂਦੇ ਨੇ।
ਹਾਂ,
ਉਹ ਸਟੈਪਲਾਈਜ਼ਰ ਕਿਵੇਂ ਬਿਜਲੀ ਉਹ ਮੀਟਰ ਦਾ ਗੇੜਾ ਵੱਧ ਦਿੰਦਾ ਹੈ ਕਿ ਮੀਟਰ ਦਾ ਗੇੜਾ ਘੱਟ ਦਿੰਦਾ ਹੈ ਜਾਂ ਨਾਰਮਲ ਰੱਖਦਾ?
ਥੋੜਾ ਵਧਾਊਗਾ, ਵਧੂਗਾ।
ਗੇੜਾ ਵਧਾ ਦਿੰਦਾ ਉਹ।
ਉਹਨੇ ਦੇਖੋ ਕਾਰਨ ਕੀ ਹੈ, ਕੋਈ ਚੀਜ਼ ਨੇ ਆਪਦੇ ਕੋਲ ਤਾਂ ਬਿਜਲੀ ਬਣਾਉਣੀ ਨਹੀਂ, ਉਹਨੇ ਪਿੱਛੋਂ ਖਿੱਚ ਕੇ ਪੂਰੀ ਕਰਨੀ ਹੈ।
ਹੂੰ
ਜਿਹੜਾ ਬੰਦਾ, ਜੇ ਤੁਸੀਂ ਘਰੇ ਮਜ਼ਦੂਰ ਲਿਆਂਦਾ ਜਿਹੜਾ ਤੁਹਾਡੇ ਮਿੱਟੀ ਨੂੰ ਚੱਕ ਕੇ ਬਾਹਰੋਂ ਚੱਕ ਕੇ ਅੰਦਰ ਸਿੱਟ ਰਿਹਾ, ਮਜ਼ਦੂਰੀ ਤਾਂ ਲਊਗਾ ਨਾ।
ਹੂੰ
ਜਿਹੜਾ ਸਟੈਬਲਾਈਜ਼ਰ ਹੈ ਜਾਂ ਕੋਈ ਵੀ ਚੀਜ਼ ਲਾਈ ਹੈ, ਉਹ ਮਜ਼ਦੂਰ ਦੇ ਰੂਪ 'ਚ ਆਪਦੀ ਮਜ਼ਦੂਰੀ ਤਾਂ ਲਊ, ਏ ਬਿਜਲੀ ਖਾਊ।
ਫਰਿੱਜ ਦੇ ਉੱਤੇ ਸਟੈਪਲਾਈਜ਼ਰ ਲਾਣਾ ਚਾਹੀਦਾ?
ਦੇਖੋ ਮਸ਼ੀਨ, ਪਹਿਲੀ ਗੱਲ ਤਾਂ ਇਹ ਦੇਖੋ ਵੀ ਤੁਹਾਡੇ ਜੇ ਤਾਂ ਵੋਲਟੇਜ ਦੋ ਸੌ ਤੱਕ ਠੀਕ ਰਹਿੰਦੇ ਨੇ, ਘੱਟੋ ਘੱਟ ਦੋ ਸੌ। ਹੁਣ ਤਾਂ ਘਰਾਂ 'ਚ ਮੀਟਰ ਲਾ ਲਓ ਯਾਰ, ਸਸਤੇ ਤੋਂ ਸਸਤੇ ਵੋਲਟ ਮੀਟਰ ਪਏ ਨੇ, ਇੰਡੀਕੇਟਰ ਦੇ ਵਿੱਚ ਪਲੱਗ 'ਚ ਲੱਗਣ ਵਾਲੇ ਮੀਟਰ ਆ ਗਏ।
ਹੂੰ।
ਜੇ ਵੋਲਟੇਜ ਜ਼ਿਆਦਾ ਨਹੀਂ ਘਟਦੇ ਫਿਰ ਇਹਨਾਂ ਚੀਜ਼ਾਂ ਨੂੰ ਲਾਉਣ ਦਾ ਕੋਈ ਮਤਲਬ ਨਹੀਂ ਹੈ।